ਸਰ, ਜਿਹੜਾ ਪਿਛਲੇ ਦਿਨੀ ਚਰਨਜੀਤ ਰਾਣਾ ਤੇ ਹਮਲਾ ਹੋਇਆ, ਉਹਦੀ ਤਫਤੀਸ਼ ਕਿੱਥੇ ਕੁ ਤੱਕ ਪਹੁੰਚੀ ਹੈ?
ਦੇਖੋ ਸਰਬਜੀਤ, ਮਾਮਲਾ ਬਹੁਤ ਸੰਗੀਨ ਹੈ।
ਜੀ।
ਪੂਰੇ ਸ਼ਹਿਰ ਦੀ ਇਸ ਉੱਤੇ ਨਿਗਾਹ ਹੈ। ਪੂਰਾ ਸ਼ਹਿਰ ਜਾਣਨਾ ਚਾਹੁੰਦਾ ਕਿ ਚਰਨਜੀਤ ਰਾਣਾ, ਜਿਸ ਦੇ ਬਾਰੇ ਲੋਕ ਇਹ ਗੱਲਾਂ ਕਰਦੇ ਆ ਕਿ ਬੜਾ ਠੰਡੇ ਸੁਭਾਅ ਦਾ ਮਾਲਕ ਹੈ, ਜਿਸ ਦੀ ਕਦੇ ਕਿਸੇ ਨਾਲ ਬਾਜ਼ਾਰ 'ਚ ਵੀ ਲੜਾਈ ਨਹੀਂ ਹੋਈ। ਕਈ ਲੋਕਾਂ ਦੀ ਮੈਨੂੰ ਕਾਲਸ ਆਈਆਂ ਜਿਹੜੇ ਚਰਨਜੀਤ ਰਾਣਾ ਦੇ ਫਰੈਂਡਸ ਆ ਕਿ ਯਾਰ ਚਰਨਜੀਤ ਰਾਣਾ ਨੇ ਤਾਂ ਕਿਸੇ ਨੂੰ ਓਏ ਤੱਕ ਨਹੀਂ ਕਿਹਾ ਇੱਥੇ ਵੀ ਉੱਤੇ ਹਮਲਾ ਕਰ ਕੌਣ ਗਿਆ, ਬੜਾ ਸ਼ਰੀਫ ਬੰਦਾ।
ਜੀ।
ਤਾਂ ਅਸੀਂ ਜਿੰਨੀ ਕੁ ਜਾਣਕਾਰੀ ਹਾਸਲ ਕਰ ਪਾਏ ਹਾਂ, ਉਹ ਇਹ ਕਰ ਪਾਏ ਹਾਂ ਕਿ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਹੋਇਆ ਇਰਾਦਨ ਕਤਲ ਦਾ। ਦੇਖੋ, ਸਾਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਕਿ ਜਿਹੜੇ ਅਪਰਾਧੀ ਹੁੰਦੇ ਆ ਜਾਂ ਹਮਲਾ ਕਰਨ ਵਾਲੇ ਹੁੰਦੇ, ਲੁੱਟਾਂ ਖੋਹਾਂ ਵਾਲੇ ਹੁੰਦੇ ਆ, ਇਹ ਕਦ ਤੱਕ ਅਣਪਛਾਤੇ ਰਹਿਣਗੇ? ਬੜੀ ਵਾਰ ਪ੍ਰਸ਼ਾਸਨ ਅੱਗੇ ਬੇਨਤੀ ਕਰ ਚੁੱਕੇ ਹਾਂ ਕਿ ਪ੍ਰਸ਼ਾਸਨ ਨੂੰ ਹਾਈਟੈਕ ਹੋਣਾ ਚਾਹੀਦਾ, ਥਾਂ ਥਾਂ ਤੇ ਕੈਮਰੇ ਹੋਣੇ ਚਾਹੀਦੇ ਆ। ਹੁਣ ਇਹ ਮਾਮਲਾ ਯਾਦ ਕਰਵਾ ਦਈਏ ਜਿਹਨਾਂ ਨੂੰ ਯਾਦ ਨਹੀਂ ਹੈ ਕਿ ਪਿਛਲੇ ਦਿਨੀ ਚਰਨਜੀਤ ਰਾਣਾ ਜੋ ਆਪਣੀ ਬੇਟੀ ਨੂੰ DAV school ਤੋਂ ਛੱਡ ਕੇ ਘਰ ਵਾਪਸ ਪਰਤ ਰਿਹਾ ਸੀ, ਉਹਦੇ ਤੇ ਹਮਲਾ ਕੀਤਾ ਜਾਂਦਾ। ਇੱਕ ਆ ਕੇ ਕਾਰ ਰੁਕ ਜਾਂਦੀ ਹੈ, ਕਾਰ ਚੋਂ ਵਿਅਕਤੀ ਬਾਹਰ ਨਿਕਲਦੇ ਆ, ਕਹਿੰਦੇ ਆਹੀ ਆ। ਇੱਕ ਬੰਦਾ ਇਹ ਕਹਿੰਦਾ ਕਿ ਆਹੀ, ਉਸ ਤੋਂ ਬਾਅਦ ਹਮਲਾ ਕੀਤਾ ਜਾਂਦਾ ਦਾਤ ਨਾਲ ਔਰ ਉਹਦੇ ਗੁੱਟ ਤੇ ਡੂੰਘਾ ਟੱਕ ਵੱਜਦਾ।
ਜੀ।
ਦੱਸਿਆ ਜਾ ਰਿਹਾ ਕਿ 2 ਇੰਚ ਲੰਬਾ, 1 ਇੰਚ ਡੂੰਘਾ ਟੱਕ, ਔਰ ਉਹ ਨੁੱਚੜਦਾ ਨੁੱਚੜਦਾ ਖੂਨ ਨਾਲ ਨੁੱਚੜਦਾ ਆਪਣੇ ਘਰ ਪਹੁੰਚਦਾ, ਇੱਕ ਨਿੱਜੀ ਹਸਪਤਾਲ 'ਚ ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਉਹਨੂੰ PGI refer ਕਰ ਦਿੱਤਾ ਜਾਂਦਾ। ਇਹਦੇ ਉੱਤੇ ਵੀ ਅਸੀਂ ਬੜੀ ਵਾਰ ਸਵਾਲ ਚੱਕ ਚੁੱਕੇ ਹਾਂ ਕਿ ਸਾਡੇ ਸ਼ਹਿਰ ਵਿੱਚ ਟਰੋਮਾ ਸੈਂਟਰ ਨਹੀਂ ਹੈ, ਜੋ ਬਹੁਤ ਮੁੱਖ ਮੰਗ ਹੈ, ਬੰਦਿਆਂ ਨੂੰ PGI refer ਕੀਤਾ ਜਾਂਦਾ। ਵੱਡੀ ਤਰਾਸਦੀ ਵਾਲੀ ਗੱਲ ਕੀ ਹੈ, ਜਦੋਂ ਲੀਡਰਾਂ ਤੇ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਊਣਤਾਈ ਆਉਂਦੀ ਹੈ ਸਿਹਤ 'ਚ, ਇਹ ਆਪ ਤਾਂ ਏਮਸ, PGI, Fortis, Max ਜਾਂ ਬਹੁਤ ਵੱਡਾ ਕੋਈ ਲੀਡਰ ਹੈ ਤਾਂ ਲੰਡਨ ਤੱਕ ਆਪਣਾ ਇਲਾਜ ਕਰਨ ਪਹੁੰਚ ਜਾਂਦੇ ਆ, ਲੇਕਿਨ ਆਮ ਜਨਤਾ ਉਹ ਤੜਪਦੀ ਰਹਿੰਦੀ ਆ, ਉਹਨਾਂ ਨੂੰ ਰੈਫਰ ਕੀਤਾ ਜਾਂਦਾ।
ਜੀ।
ਲੇਕਿਨ ਉਸ ਦੇ ਨਾਲ ਇੱਕ ਹੋਰ ਸੋਚਣ ਵਾਲੀ ਗੱਲ ਹੈ, ਇਹ ਲੀਡਰ ਤਾਂ ਹਥਿਆਰਾਂ ਦੀ ਛਾਵੇਂ ਘੁੰਮਦੇ ਆ, ਆਮ ਬੰਦਾ ਸੜਕਾਂ ਤੇ ਘੁੰਮਦਾ ਤਾਂ ਉਹਨੂੰ ਡਰ ਲੱਗਦਾ, ਖੌਫ ਵਧਿਆ ਆ, ਕਿਉਂਕਿ ਜਿਹੜੇ ਮਾੜੇ ਅਨਸਰ ਆ ਇਹ ਬਿਲਕੁਲ ਤਰਸ ਨਹੀਂ ਕਰ ਰਹੇ। ਅੱਜ ਵੀ ਅਸੀਂ ਖਬਰ ਕਰਕੇ ਆਏ ਜੋ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇੱਕ ਬਜ਼ੁਰਗ ਜੋੜੇ ਤੋਂ ਲੁੱਟ ਹੋਈ ਆ, 3 ਲੱਖ ਦੇ ਕਰੀਬ ਕੀਮਤੀ ਗਹਿਣੇ ਉਹਨਾਂ ਤੋਂ ਲੁੱਟੇ ਜਾ ਚੁੱਕੇ ਆ, ਉਹ ਤੜਪ ਰਹੇ ਆ, ਪਰੇਸ਼ਾਨ ਆ। ਇਸੇ ਤਰੀਕੇ ਚਰਨਜੀਤ ਰਾਣਾ, ਹੁਣ ਉਹਦੀ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਉਹ ਇਹ ਆ ਕਿ ਚਰਨਜੀਤ ਰਾਣਾ ਦਾ PGI ਵਿਖੇ 9 ਘੰਟੇ ਆਪਰੇਸ਼ਨ ਚੱਲਿਆ। ਸਰਬਜੀਤ, ਮਾਰਨ ਵਾਲਿਆਂ ਨੇ 9 ਸਕਿੰਟ ਨਹੀਂ ਲਾਏ ਔਰ ਬਚਾਉਣ ਵਾਲੇ ਨੂੰ 9 ਘੰਟੇ ਲੱਗ ਗਏ ਉਹਦਾ ਆਪਰੇਸ਼ਨ ਕਰਨ ਲਈ ਤਾਂ ਜੋ ਉਹਦਾ ਗੁੱਟ ਦੁਬਾਰਾ ਜੁੜ ਸਕੇ।
ਜੀ।
9 ਘੰਟੇ ਬਾਅਦ ਜਿਹੜਾ ਆਪਰੇਸ਼ਨ ਹੈ PGI ਵਿਖੇ ਫਿਰ ਸਫਲ ਆਪਰੇਸ਼ਨ ਹੋਇਆ, ਡਾਕਟਰਾਂ ਦੀ ਬਹੁਤ ਮਿਹਨਤ ਲੱਗੀ ਹੈ ਤਾਂ ਜੋ ਚਰਨਜੀਤ ਰਾਣਾ ਦਾ ਗੁੱਟ ਬਚਾਇਆ ਜਾ ਸਕੇ। ਲੇਕਿਨ ਜਦੋਂ ਚਰਨਜੀਤ ਰਾਣਾ ਵਾਪਸ Nawanshahr ਆਏਗਾ ਫਿਰ ਉਹਦੇ ਬਿਆਨ ਲਏ ਜਾਣਗੇ, ਉਹਨੂੰ CCTV ਕੈਮਰੇ ਦੀਆਂ ਤਸਵੀਰਾਂ ਜਿਹੜੀਆਂ ਆਈਆਂ ਉਹ ਦਿਖਾਲੀਆਂ ਜਾਣਗੀਆਂ ਤਾਂ ਜੋ ਉਹ ਕੁਝ ਸੁਨਿਸ਼ਚਿਤ ਕਰ ਸਕੇ, ਕੁਝ ਦੱਸ ਸਕੇ ਕਿ ਇਹਨਾਂ ਚੋਂ ਕਿਸੇ ਨੂੰ ਪਛਾਣਦਾ ਕਿ ਨਹੀਂ ਪਛਾਣਦਾ, ਕਿਸੇ ਨਾਲ ਕੋਈ ਰੰਜਿਸ਼ ਹੈ ਕਿ ਨਹੀਂ। ਤਾਂ ਹੁਣ ਗੱਲ ਇੱਥੇ ਖੜੀ ਹੈ, ਜਦੋਂ ਚਰਨਜੀਤ ਰਾਣਾ ਵਾਪਸ ਆਏਗਾ CCTV ਕੈਮਰੇ ਦੀਆਂ ਤਸਵੀਰਾਂ ਨੂੰ ਦਿਖਾਈਆਂ ਜਾਣਗੀਆਂ, ਫਿਰ ਉਹ ਕੁਝ ਦੱਸ ਪਾਏਗਾ। ਲੇਕਿਨ ਹਾਲੇ ਤੱਕ ਸੂਈ ਗੋਲ-ਗੋਲ ਘੁੰਮੀ ਜਾਂਦੀ, ਕਿਤੇ ਟਿਕਦੀ ਹੈ ਨਹੀਂ ਗੀ। ਸਾਫ਼ ਸ਼ਬਦਾਂ 'ਚ ਹੱਥ ਥੱਲੇ ਖਾਲੀ ਹੈ।